ਆੜ੍ਹਤੀਆ ਮਜ਼ਦੂਰ ਏਕਤਾ ਜਿੰਦਾਬਾਦ! ਆੜ੍ਹਤੀਆ ਮਜ਼ਦੂਰ ਏਕਤਾ ਜਿੰਦਾਬਾਦ! ਆੜ੍ਹਤੀਆ ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਆੜ੍ਹਤੀਆ ਮਜ਼ਦੂਰ ਜਿੰਦਾਬਾਦ!
ਹੈਗੇ ਹੋ, ਕੀ ਐਲਾਨ ਕੀਤਾ ਹੈਗਾ ਜੀ?
ਗੱਲ ਇਹ ਹੈ ਕਿ ਮੈਂ ਵਿਜੇ ਕਾਲੜਾ, President, Federation of Arhti Association Punjab। ਪਿਛਲੇ ਦਿਨੀ ਅਸੀਂ ਅਠਾਈ ਅਗਸਤ ਨੂੰ ਇੱਕ ਬੜਾ ਵਿਸ਼ਾਲ ਇਕੱਠ ਕੀਤਾ ਸੀ, ਜਿੱਥੇ ਅਸੀਂ ਪੰਜਾਬ ਦੀਆਂ ਮੰਡੀਆਂ ਇੱਕ ਅਕਤੂਬਰ ਤੋਂ ਬੰਦ ਕਰਨ ਦਾ ਸੱਦਾ ਦਿੱਤਾ ਸੀ। ਹੁਣ ਕੱਲ ਰਕੇਸ਼ ਤੁਲੀ ਜੀ, ਪ੍ਰਧਾਨ ਜਿਹੜੇ ਮਜ਼ਦੂਰ ਯੂਨੀਅਨ ਪੰਜਾਬ 'ਚ ਮੰਡੀਆਂ ਕੰਮ ਕਰਦੇ, ਤੇ ਉਹਨਾਂ ਦੇ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਤੋਂ ਸਾਥੀ ਆਏ ਨੇ। ਇਹਨਾਂ ਦੀ ਵੀ ਬਹੁਤ ਵੱਡੀ ਪਰੇਸ਼ਾਨੀ ਹੈ ਕਿ ਇਹਨਾਂ ਦੀ ਮਜ਼ਦੂਰੀ ਨਾ ਮਾਤਰ ਪੰਜ ਛੇ ਪੈਸੇ, ਸੱਤ ਪੈਸੇ ਲਗਭਗ ਹਰ ਸਾਲ ਵਧਾਏ ਜਾਂਦੇ, ਜਿਹੜਾ ਕਿ ਇਹਨਾਂ ਦਾ ਕੋਝਾ ਮਜ਼ਾਕ ਕੀਤਾ ਜਾਂਦਾ ਹੈ। ਤਾਂ ਅਸੀਂ ਇਕੱਠਿਆਂ ਨੇ ਰਲ ਕੇ ਫੈਸਲਾ ਕੀਤਾ ਵੀ ਇੱਕ ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਬੰਦ ਕਰਾਂਗੇ, ਜਦ ਤੱਕ ਸਾਡੀ ਸਰਕਾਰ ਸਾਡੀਆਂ ਅਤੇ ਮਜ਼ਦੂਰਾਂ ਦੀਆਂ ਜਿਹੜੀਆਂ ਅਹ, ਸਮੱਸਿਆਵਾਂ ਨੇ, ਉਹਦਾ ਹੱਲ ਨਹੀਂ ਕਰਦੀ। ਅਸੀਂ ਅਠਾਈ ਤਰੀਕ ਤੋਂ ਜਿਹੜਾ ਐਲਾਨ ਕੀਤਾ ਸੀ, ਉਹ ਬੱਤੀ ਦਿਨ ਦਾ ਸਮਾਂ ਦਿੱਤਾ ਸੀ ਪੰਜਾਬ ਸਰਕਾਰ ਨੂੰ। ਅੱਜ ਸਤਾਰਾਂ ਤਰੀਕ ਹੋ ਗਈ ਹੈ, ਤਕਰੀਬਨ ਵੀਹ ਦਿਨ ਬੀਤ ਗਏ ਹੈ। ਪੰਜਾਬ ਦੇ ਕਿਸੇ ਪੋਲੀਟੀਕਲੀ ਮੰਤਰੀ ਜਾਂ ਕਿਸੇ ਐਮਐਲਏ ਨੇ ਜਾਂ ਬਿਊਰੋਕ੍ਰੇਸੀ ਦੇ ਕਿਸੇ ਨੇ ਵੀ ਸਾਡੇ ਨਾਲ ਅਜੇ ਤੱਕ ਤਾਲਮੇਲ ਨਹੀਂ ਕੀਤਾ। ਉਹ ਕੁੰਭਕਰਨ ਦੀ ਸੁੱਤੀ ਪਈ ਹੈ ਸਰਕਾਰ। ਝੋਨਾ ਸਿਰ ਤੇ ਆ ਗਿਆ ਹੈ। ਰਾਈਸ ਮਿਲਰਾਂ ਨੇ ਪੰਜਾਬ ਦੇ ਵਿੱਚ ਝੋਨਾ ਨਾ ਲਾਉਣ ਦਾ ਬਿਗਲ ਵਜਾਇਆ ਹੋਇਆ ਹੈ, ਕਿਉਂਕਿ ਉਹਨਾਂ ਦੀਆਂ ਬਹੁਤ ਸਾਰੀਆਂ ਅਹ, ਤਕਲੀਫਾਂ ਨੇ। ਮੇਨ ਤਕਲੀਫ ਹੈ ਕਿ ਚੌਲ ਬਣਨ ਤੋਂ ਬਾਅਦ ਕਿੱਥੇ ਸਟੋਰ ਕਰਾਂਗੇ। ਇਸ ਕਰਕੇ ਜੇ ਉਹ ਚੌਲ ਮੰਡੀਆਂ ਦੇ ਵਿੱਚੋਂ ਝੋਨਾ ਖਰੀਦ ਕੇ ਸ਼ਹਿਰਾਂ ਤੇ ਨਹੀਂ ਜਾਂਦਾ, ਤਾਂ ਅਸੀਂ ਲੋਕ ਫਸ ਜਾਵਾਂਗੇ। ਅੱਗੇ ਪਿਛਲੇ ਸੀਜ਼ਨ 'ਚ ਪਹਿਲੀ ਵਾਰੀ ਮੇਰੇ ਪੰਜਾਹ ਸਾਲ ਦੇ ਆੜ੍ਹਤੀ ਜੀਵਨ ਦੇ ਵਿੱਚ ਹੋਇਆ ਕਿ ਪੰਜਾਬ ਸਰਕਾਰ ਨੇ ਆੜ੍ਹਤੀਆਂ ਤੋਂ ਕਣਕ ਦੀ ਨਜਾਇਜ਼ ਸ਼ਾਰਟੇਜ ਕੱਟੀ ਹੈ ਲੱਖਾਂ ਰੁਪਏ, ਜਿਹਦੇ ਸਬੰਧ ਵਿੱਚ ਅਸੀਂ ਮਾਨਯੋਗ ਸੈਕਟਰੀ ਸਾਹਿਬ ਤੇ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹ ਇਹ ਸਮਝਦੇ ਆ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਕੀ ਪ- ਫਰਕ ਫਰਕ ਪੈਣਾ, ਜਦ ਕਿ ਅੱਜ ਆੜ੍ਹਤੀਆ ਬਰਬਾਦੀ ਦੇ ਕੰਢੇ ਤੇ ਹੈ। ਸਾਡਾ ਢਾਈ ਰੁਪਏ ਕਮਿਸ਼ਨ ਸੀ, ਜਿਹੜਾ ਅੱਜ ਦੋ ਰੁਪਏ ਤੇ ਆ ਗਿਆ। ਕੋਈ ਪੰਜਾਬ ਸਰਕਾਰ ਨੇ ਸਾਡੇ ਵਾਸਤੇ ਕੇਂਦਰ ਸਰਕਾਰ ਨੂੰ ਅਪਰੋਚ ਨਹੀਂ ਕੀਤਾ। ਅਸੀਂ ਆਪਣੇ ਤੌਰ ਤੇ ਐਫਰਟਸ ਕਰ ਰਹੇ ਹਾਂ। ਅੱਜ ਹੁਣ ਸਾਨੂੰ ਕੱਲ ਸੱਦਾ ਮਿਲਿਆ ਹੈ ਮਾਨਯੋਗ ਪਰ- ਸ਼੍ਰੀ ਪ੍ਰਹਲਾਦ ਜੋਸ਼ੀ ਜੀ, ਫੂਡ ਮਿਨਿਸਟਰ ਆਫ ਇੰਡੀਆ ਜੀ ਵੱਲੋਂ ਕਿ ਦਿੱਲੀ ਦੇ ਵਿੱਚ ਤੁਹਾਡੀ ਮੀਟਿੰਗ ਕਰਨ ਜਾ ਰਹੇ ਹਾਂ। ਪਰ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੇ ਵਾਸਤੇ ਨਾ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਕੋਈ ਸਾਡੀ ਇਹ ਇੱਕ ਮੰਗ ਰੱਖੀ ਹੈ। ਢਾਈ ਪਰਸੈਂਟ ਆੜ੍ਹਤ ਦੀ ਗੱਲ ਹੈ, ਨਜਾਇਜ਼ ਸ਼ਾਰਟੇਜ ਕੱਟੀ ਜਾ ਰਹੀ ਹੈ, ਪੰਜਾਹ ਕਰੋੜ ਰੁਪਇਆ ਈਪੀਐਫ ਦਾ ਐਫਸੀਆਈ ਰੋਕੀ ਖੜੀ ਹੈ। ਹੋਰ ਅਨੇਕਾਂ ਸਾਡੀਆਂ ਇਹ ਤਕਲੀਫਾਂ ਨੇ। ਕਾਟਨ ਕਾਰਪੋਰੇਸ਼ਨ ਆਫ ਇੰਡੀਆ ਸਾਨੂੰ ਆੜ੍ਹਤੀ ਨਹੀਂ ਦੇ ਰਹੀ। ਸਾਰੀ ਬੈਲਟ ਜਿਹੜੀ ਕਾਟਨ ਦੀ ਹੈ ਮਾਲਵੇ ਦੀ, ਉਹ ਅਹ, ਬੇਰੁਜ਼ਗਾਰ ਹੋ ਗਈ। ਆੜ੍ਹਤੀਆ ਵਰਗ ਲੱਖਾਂ ਰੁਪਈਆਂ ਦੀ, ਕਰੋੜਾਂ ਰੁਪਈਆਂ ਦੀ ਦੁਕਾਨਾਂ ਮੰਡੀ ਬੋਰਡ ਤੋਂ ਮੁੱਲ ਖਰੀਦੀਆਂ, ਲੇਕਿਨ ਆੜ੍ਹਤ ਮਿਲਣੀ ਨਹੀਂ। ਸਾਡਾ ਆੜ੍ਹਤੀ ਧੰਦਾ ਮੰਡੀਆਂ 'ਚ ਕੰਮ ਕਰਦਾ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਹੋਏ ਅਸੀਂ ਇੱਕ ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਅਣਮਿੱਥੇ ਸਮੇਂ ਲਈ ਬੰਦ ਕਰਨ ਦਾ ਫੈਸਲਾ ਕੀਤਾ ਹੈ। ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਇਹਦੇ ਵਿੱਚ ਭਰੋਸੇ 'ਚ ਲਿਆ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਪਿਛਲੇ ਜਦੋਂ ਇਹ ਇਹ ਕਾਨੂੰਨ ਆਏ ਸੀਗੇ ਗਵਰਨਮੈਂਟ ਆਫ ਇੰਡੀਆ ਵੱਲੋਂ, ਕਿਸਾਨਾਂ ਦੇ ਨਾਲ ਆੜ੍ਹਤੀਏ ਨੇ ਮੋਢਾ ਨਾਲ ਮੋਢਾ ਜੋੜ ਕੇ, ਮਜ਼ਦੂਰ ਨੇ ਮੋਢਾ ਨਾਲ ਮੋਢਾ ਜੋੜ ਕੇ ਕਿਸਾਨ ਜਥੇਬੰਦੀਆਂ ਦਾ ਸਾਥ ਦਿੱਤਾ। ਦਿੱਲੀ ਜਾ ਕੇ ਅਸੀਂ ਧਰਨੇ ਮੁਜ਼ਾਹਰੇ ਕਰਦੇ ਰਹੇ ਹਾਂ। ਸਾਡੇ ਆੜ੍ਹਤੀਆਂ ਦੇ ਉੱਤੇ ਇਨਕਮ ਟੈਕਸ ਦੇ ਰੇਡ ਵੀ ਹੋਏ ਉਹਨਾਂ ਦਿਨਾਂ ਦੇ ਵਿੱਚ, ਮੇਰੇ ਤੇ ਖੁਦ ਵੀ ਹੋਇਆ। ਇਹ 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 ਜਿਹੜਾ ਐਜੀਟੇਸ਼ਨ ਚੱਲੀ ਹੈ, ਕਿਸਾਨ ਅੰਦੋਲਨ ਚੱਲਿਆ, ਮੰਡੀਆਂ ਬਰਬਾਦ ਹੋਣ ਤੋਂ ਬਚਾਉਣ ਵਾਸਤੇ ਕਿਸਾਨਾਂ ਨੇ ਹਮ- ਮਤਲਬ ਬਹੁਤ ਵੱਡੀ ਐਜੀਟੇਸ਼ਨ ਕੀਤੀ ਹੈ, ਜਿੱਤ ਵੀ ਪ੍ਰਾਪਤ ਕੀਤੀ ਹੈ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆੜ੍ਹਤੀਆ, ਕਿਸਾਨ, ਮਜ਼ਦੂਰ ਤੇ ਰਾਈਸ ਇੰਡਸਟਰੀ ਇੱਕ ਮੰਜੇ ਦੇ ਚਾਰ ਪਾਵੇ ਹੈ, ਸਾਡਾ ਆਪਸ ਦੇ ਨੌ ਮਾਸ ਦਾ ਰਿਸ਼ਤਾ ਹੈ। ਉਹ ਵੀ ਇੱਕ ਅਕਤੂਬਰ ਨੂੰ ਸਾਡਾ ਸਾਥ ਦੇਣ, ਮੰਡੀਆਂ 'ਚ ਝੋਨਾ ਉਦੋਂ ਕਟਾਈ ਕਰਕੇ ਲਿਆਉਣ ਜਦੋਂ ਸਾਡੀਆਂ ਮੰਗਾਂ ਮੰਨ ਜਾਣ, ਕਿਉਂਕਿ ਅਸੀਂ ਉਹਨਾਂ ਦਾ ਸਾਥ ਦਿੱਤਾ। ਅਸੀਂ ਉਮੀਦ ਕਰਦੇ ਹਾਂ, ਕਿਸਾਨ ਤੋਂ ਬਿਨਾਂ ਆੜ੍ਹਤੀਆ ਨਹੀਂ, ਆੜ੍ਹਤੀਏ ਬਿਨਾਂ ਕਿਸਾਨ ਨਹੀਂ, ਕਿਸਾਨ ਬਿਨਾਂ ਮਜ਼ਦੂਰ ਨਹੀਂ, ਮਜ਼ਦੂਰ ਤੋਂ ਬਿਨਾਂ ਕਿਸਾਨ ਨਹੀਂ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਅਕਤੂਬਰ ਤੋਂ ਪੰਜਾਬ ਦੀ
ਕਾਲੜਾ ਸਾਹਿਬ, ਇੱਕ ਹੈ ਜਿਹੜੇ ਤੁਸੀਂ ਹੜਤਾਲ ਕਰ ਰਹੇ ਹੋ ਇੱਕ ਅਕਤੂਬਰ ਤੋਂ, ਇਹਦੇ ਬਾਰੇ ਤੁਸੀਂ ਪਹਿਲਾਂ ਗਵਰਨਮੈਂਟ ਨੂੰ ਇੰਟੀਮੇਟ ਦਿੱਤਾ ਵਾ? ਗਵਰਨਮੈਂਟ ਵੱਲੋਂ ਸੁਣਵਾਈ ਨਹੀਂ ਹੋਈ ਤਾਂ ਤੁਹਾਨੂੰ ਮੀਡੀਆ ਕੋਲ ਆ ਕੇ ਗੱਲ ਕਹਿਣੀ ਪਈ?
ਅਸੀਂ ਅਠਾਈ ਅਗਸਤ ਨੂੰ ਜਿਹੜੀ ਰੈਲੀ ਕੀਤੀ ਹੈ ਜੀ, ਏਜੰਡਾ ਮੈਂ ਮਾਨਯੋਗ ਸਾਡੇ ਸੈਕਟਰੀ ਫੂਡ ਉਹਨਾਂ ਨੂੰ, ਡਾਇਰੈਕਟਰ ਫੂਡ ਜੀ ਨੂੰ ਮੈਂ ਦਿੱਤਾ ਹੈ। ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਏਜੰਡਾ ਉਹਨਾਂ ਦੇ WhatsApp ਤੇ ਪਾਇਆ, ਉਹਨਾਂ ਦੇ ਕੋਲੇ ਰਿਕਾਰਡ ਹੈ। ਪੂਰੇ ਪੰਜਾਬ ਦੇ ਮੀਡੀਆ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ ਵੀ ਤੇਤੀ ਦਿਨ ਦੇ ਬਾਅਦ ਅਸੀਂ ਇੱਕ ਅਕਤੂਬਰ ਨੂੰ ਜਦੋਂ ਪੰਜਾਬ 'ਚ ਮੰਡੀਆਂ ਦੇ ਵਿੱਚ ਝੋਨਾ ਆਏਗਾ, ਅਸੀਂ ਉਹਦੀ ਖਰੀਦ ਵੇਚ ਨਹੀਂ ਕਰਾਂਗੇ। ਇਸ ਕਰਕੇ ਹੁਣ ਸਰਕਾਰ ਅ- ਜਾਣੇ ਅਣਜਾਣੇ ਦੇ ਵਿੱਚ ਅਣਜਾਣ ਬਣ ਜਾਵੇ ਤੇ ਸਾਡੇ ਕੋਲ ਕੋਈ ਜ਼ੋਰ ਨਹੀਂ, ਸਾਡੇ ਕੋਲ ਕੋਈ ਚਾਰਾ ਨਹੀਂ। ਸਾਡੇ ਕੋਲ ਚਾਰਾ ਤੇ ਆ ਜਿਹੜਾ ਤੁਹਾਡੇ ਸਨਮੁਖ ਆ ਗਿਆ, ਕਿਉਂਕਿ ਇੱਕ ਮੀਡੀਆ ਹੀ ਹਿੰਦੁਸਤਾਨ ਦੇ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਜਿਹੜਾ ਸਾਨੂੰ ਬਚਾ ਸਕਦਾ, ਜਾਂ ਜੁਡੀਸ਼ਰੀ ਹੈ। ਤੇ ਇਸ ਕਰਕੇ ਅਸੀਂ ਤੁਹਾਡੇ ਤ- ਤਾਂ ਸਨਮੁਖ ਆਏ ਹਾਂ ਕਿ ਪੰਜਾਬ ਦੀ ਕਿਸਾਨੀ ਨੂੰ ਪਰੇਸ਼ਾਨੀ ਤੋਂ ਬਚਾਉਣ ਵਾਸਤੇ ਸਾਡੇ ਨਾਲ ਸਰਕਾਰ ਗੱਲ ਕਰੇ, ਸਾਡੀਆਂ ਇਮੀਡੀਏਟ ਮੰਗਾਂ ਮੰਨੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਦੀ ਰੋਟੀ ਰੋਜੀ ਦਾ ਜਿਹੜਾ ਪ੍ਰਬੰਧ।
ਜੇ ਸਰਕਾਰ ਤੁਹਾਡੀਆਂ ਨਹੀਂ ਮੰਗਾਂ ਮੰਗਾਂ ਮੰਨਦੀ, ਇੱਕ ਤਰੀਕ ਤੋਂ ਬਾਅਦ ਵੀ ਕੋਈ ਗਵਰਨਮੈਂਟ ਦੇ ਵੱਲ ਧਿਆਨ ਨਹੀਂ ਜਾਂਦਾ ਤੇ ਕਿਤੇ ਨਾ ਕਿਤੇ ਜਿਹੜੇ ਫਸਲ ਆਣੀ ਅੱਗੇ ਉਹ ਬਰਬਾਦ ਹੋਏਗੀ, ਉਹਨੂੰ ਲੈ ਕੇ ਅੱਗੋਂ ਤੁਹਾਡਾ ਕੀ ਰਹੇਗਾ?
ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ, ਕਿਉਂਕਿ ਕਿਸਾਨੀ ਦੀ ਫਸਲ ਖਰੀਦਣਾ ਸਰਕਾਰ ਦਾ ਮੁੱਢਲਾ ਫਰਜ਼ ਹੈ ਪੰਜਾਬ ਸਰਕਾਰ ਦਾ, ਤੇ ਕੇਂਦਰ ਸਰਕਾਰ ਦੇ ਵਿੱਚ ਪੂਲ 'ਚ ਜਾਣਾ ਇਹ ਪੰਜਾਬ ਸਰਕਾਰ ਜਾਣੇ, ਕੇਂਦਰ ਸਰਕਾਰ ਜਾਣੇ। ਅਸੀਂ ਆਪਣੇ ਰੋਟੀ ਰੋਜੀ ਨੂੰ, ਆਪਣੇ ਧੰਦੇ ਨੂੰ ਬਚਾਉਣ ਵਾਸਤੇ ਇਹ ਬੜੇ ਦੇਰ ਦੇ ਸਰਕਾਰ ਦੇ ਮਗਰ ਲੱਗੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਲੋਕਾਂ ਦੀ ਕਮਾਈ ਦੇ ਵਿੱਚ ਹਰ ਸਾਲ ਵਾਧਾ ਹੁੰਦਾ ਹੈ। ਇਹ ਆੜ੍ਹਤੀਆ ਵਰਗ ਹੈ ਜਿਹਨੂੰ ਢਾਈ ਪਰਸੈਂਟ ਤੋਂ ਦੋ ਪਰਸੈਂਟ ਕਰ ਦਿੱਤਾ ਗਵਰਨਮੈਂਟ ਆਫ ਇੰਡੀਆ ਨੇ, ਤੇ ਪੰਜਾਬ ਸਰਕਾਰ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਅਠਾਰਾਂ ਉੱਨੀ ਤੋਂ ਅੱਜ ਚੌਵੀ ਹੋ ਗਈ। ਅਸੀਂ ਅਠਾਰਾਂ ਉੱਨੀ ਚ ਕਮਿਸ਼ਨ ਛਿਆਲੀ ਰੁਪਏ ਕੁਇੰਟਲ ਸੀ, ਅੱਜ ਚੌਵੀ ਪੱਚੀ ਦੇ ਵਿੱਚ ਵੀ ਛਿਆਲੀ ਰੁਪਏ ਕੁਇੰਟਲ ਹੈ। ਕੋਈ ਬੰਦਾ ਹੈ, ਤੁਸੀਂ ਤੁਹਾਡੇ ਜਿੰਨੇ ਬੈਠੇ ਆ, ਤੁਸੀਂ ਆਪਣਾ ਕਾਰੋਬਾਰ ਵੀ ਕਰਦੇ ਹੋ, ਜਿਹੜਾ ਬੰਦਾ ਪਿਛਲੇ ਸਾਲ ਦੇ ਵਿੱਚ ਚਾਲੀ ਹਜ਼ਾਰ ਤਨਖਾਹ ਲੈਂਦਾ, ਐਤਕੀ ਪੰਤਾਲੀ ਲੈਂਦਾ। ਸਾਡਾ ਮਨੀ ਪਹਿਲਾਂ ਅਠਾਰਾਂ ਹਜ਼ਾਰ ਲੈਂਦਾ, ਵੀਹ ਹਜ਼ਾਰ ਲੈਂਦਾ, ਵੀਹ ਹਜ਼ਾਰ ਵਾਲਾ ਬਾਈ ਹਜ਼ਾਰ ਲੈਂਦਾ, ਬਾਈ ਹਜ਼ਾਰ ਵਾਲਾ ਪੱਚੀ ਹਜ਼ਾਰ ਲੈਂਦਾ, ਪਰ ਸਾਡੀ ਕੋਈ ਕਮਾਈ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਇਹ ਸਾਰਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ, ਮੈਂ ਸਮਝਦਾ ਕਿ ਇੱਕ ਮੰਡੀਆਂ ਵਿੱਚ ਆੜ੍ਹਤੀ ਸਿਸਟਮ ਖਤਮ ਕਰਨ ਦਾ ਇੱਕ ਉਪਰਾਲਾ ਹੈ।
ਇਹ ਕਾਲੜਾ ਸਾਹਿਬ, ਤੁਸੀਂ ਕਹਿ ਰਹੇ ਹੋ ਕੱਲ ਤੁਹਾਨੂੰ ਸੈਂਟਰ ਮਿਨਿਸਟਰ ਵੱਲੋਂ ਕਾਲ ਆਈ ਹੈ ਕਿ ਤੁਹਾਡਾ ਜਿਹੜਾ ਵਾ ਉਹ ਅਸੀਂ ਮਸਲਾ ਹੱਲ ਕਰਾਂਗੇ, ਪਰ ਸੈਂਟਰ ਸੈਂਟਰ ਮਿਨਿਸਟਰੀ ਜਿਹੜੀ ਵਾ ਪੰਜਾਬ ਸਰਕਾਰ ਨਾਲ ਰਲ ਕੇ ਹੀ ਜਿਹੜਾ ਵਾ ਮਸਲਾ ਹੱਲ ਕਰੇਗੀ। ਉਹ ਕਿਤੇ ਨਾ ਕਿਤੇ ਕਿਸੇ ਵਰਗ ਨੂੰ ਨੁਕਸਾਨ ਹੋ ਕੇ ਤੇ ਕਿਸੇ ਨੂੰ ਫਾਇਦਾ ਪਹੁੰਚਾਉਣ ਦੇ ਵਿੱਚ ਕਿਤੇ ਸੈਂਟਰ ਦੀ ਪਾਲਿਸੀ ਤਾਂ ਨਹੀਂ ਹੈਗੀ ਇਹਦੇ 'ਚ?
ਨਹੀਂ, ਦੇਖੋ, ਮੈਂ ਤਾਂ ਇਹ ਗੱਲ ਕਹੂੰਗਾ, ਕੇਂਦਰ ਤੇ ਪੰਜਾਬ ਦੋਨੋਂ ਸਰਕਾਰਾਂ ਰਲੀਆਂ ਹੋਈਆਂ ਵੀ ਕਿਸੇ ਤਰੀਕੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ ਕਿਸਾਨਾਂ ਦੇ, ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹਦੇ ਵਾਸਤੇ ਉਹ ਸਿੱਧਾ ਤਾਂ ਕਰ ਨਹੀਂ ਸਕੇ, ਕਿਸਾਨਾਂ ਨਾਲ ਮੱਥਾ ਲਾ ਨਹੀਂ ਸਕੇ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲੀਆਂ ਵੀ ਇਹ ਦੋਵੇਂ। ਉਹ ਪਹਿਲਾਂ ਰਾਈਸ ਇੰਡਸਟਰੀ ਖਤਮ ਕਰਨੀ ਚਾਹੁੰਦੀ ਹੈ, ਸਪੇਸ ਦਾ ਕੋਈ ਪ੍ਰਬੰਧ ਨਹੀਂ। ਇੱਕ ਬੋਰੀ ਚੌਲ ਲਾਉਣ ਵਾਸਤੇ ਪੰਜਾਬ ਸਰਕਾਰ ਦੇ ਗੋਦਾਮਾਂ ਦੇ ਵਿੱਚ ਕੋਈ ਜਗ੍ਹਾ ਨਹੀਂ। ਗਵਰਨਮੈਂਟ ਆਫ ਇੰਡੀਆ ਨੂੰ ਜਿਹੜਾ ਕੇਂਦਰੀ ਪੂਲ ਚੌਲ ਜਾਣਾ ਹੈ। ਪਹਿਲਾਂ ਸ਼ੈਲਰ ਖਤਮ ਕਰ ਦਿਓ, ਕਿਉਂਕਿ ਇਹ ਜਿਹੜੀ ਸਾਡੀ ਸਾਰੀ ਇਕਨੋਮੀ ਹੈ, ਇਹ ਆਪ- ਉਹ ਪੰਜਾਬ ਦੇ ਵਿੱਚ ਐਗਰੀਕਲਚਰ ਹੈ। ਜਦੋਂ ਕਿਸਾਨ ਖਤਮ ਹੋ ਜਾਊਗਾ, ਜਦੋਂ ਸ਼ੈਲਰ ਵਾਲਾ ਖਤਮ ਹੋ ਗਿਆ, ਮਾਲ ਨਾ ਵਿਕਿਆ, ਕਿਸਾਨ ਬਰਬਾਦ ਹੋ ਜਾਊ। ਜਦੋਂ ਕਿਸਾਨ ਬਰਬਾਦ ਹੋ ਗਿਆ, ਆੜ੍ਹਤੀ ਆਟੋਮੈਟਿਕਲੀ ਖਤਮ ਹੋ ਜਾਊ, ਕਿਉਂਕਿ ਮੰਡੀਆਂ ਦੇ ਵਿੱਚ ਫਸਲ ਤਾਂ ਕਿਸਾਨ ਦੀ ਆਉਣੀ ਹੈ। ਕਿਸੇ ਕਰਿਆਨੇ ਮਜਾਈ ਬੇਜੀ ਵਾਲੇ ਨੇ, ਕਿਸੇ ਵਪਾਰੀ ਨੇ ਨਹੀਂ ਲੈ ਕੇ ਆਉਣੀ ਫਸਲ, ਕਿਸਾਨ ਨੇ ਲਿਆਉਣੀ ਹੈ। ਜਦੋਂ ਫਸਲ ਵਿਕੇਗੀ ਨਹੀਂ, ਕਿਸਾਨਾਂ ਦੀ ਫਸਲ ਨਹੀਂ ਵਿਕੇਗੀ, ਕਿਸਾਨ ਬਰਬਾਦ, ਮੰਡੀਆਂ 'ਚ ਫਸਲ ਨਹੀਂ ਆਏਗੀ, ਆੜ੍ਹਤੀ ਪਹਿਲਾਂ ਬਰਬਾਦ, ਤੇ ਰਾਈਸ ਇੰਡਸਟਰੀ ਨੇ ਪਹਿਲਾਂ ਹੀ ਬਾਈਕਾਟ ਕੀਤਾ, ਸਾਰੇ ਬਰਬਾਦ। ਨਾ ਰਹੇਗਾ ਬਾਂਸ, ਨਾ ਰਹੇਗੀ ਬਾਂਸੁਰੀ, ਉਹ ਗੱਲ ਬਣੇਗੀ। ਕੇਂਦਰ ਸਰਕਾਰ, ਪੰਜਾਬ ਸਰਕਾਰ ਜੋ ਚਾਹੁੰਦੀ ਹੈ, ਉਹ ਮੈਨੂੰ ਲੱਗਦਾ ਵੀ ਇਹ ਵਾਪਰਨ ਵਾਲਾ ਭਾਣਾ, ਜੇ ਇਹਨਾਂ ਨੇ ਨਾ ਆਪਦੀ ਕੁੰਭਕਰਨ ਦੀ ਨੀਂਦ ਚੋਂ ਜਾਗੇ ਤਾਂ।
ਨਾਮ ਹੈ ਜੀ ਤੁਹਾਡਾ ਔਰ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਏਜੰਡਾ ਹੈ ਜੀ?
ਮੇਰਾ ਨਾਮ ਰਕੇਸ਼ ਤੁੱਲੀ ਹੈ ਜੀ। ਮੈਂ ਅੱਜ ਪ੍ਰੈਸ ਕਾਨਫਰੰਸ ਕਰਨ ਦੀ ਇਹ ਮੈਨੂੰ ਜ਼ਰੂਰਤ ਬਣੀ ਹੈ ਕਿ ਮੰਡੀਆਂ 'ਚ ਅਸੀਂ ਜਿਹੜੇ ਕੰਮ ਕਰਨ ਵਾਲੇ ਮਜ਼ਦੂਰ ਆ, ਇਹਨਾਂ ਨਾਲ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਬਹੁਤ ਧੱਕਾ ਕੀਤਾ ਜਾ ਰਿਹਾ। ਮਜ਼ਦੂਰੀਆਂ ਨਹੀਂ ਬਣ ਰਹੀਆਂ ਔਰ ਚੌਵੀ ਘੰਟੇ ਹੀ ਕੰਮ ਕਰਨ ਵਾਲੇ ਮਜ਼ਦੂਰ ਆ, ਸਾਡੇ ਨਾਲ ਧੱਕਾ ਹੋ ਰਿਹਾ। ਇਸ ਸਬੰਧ 'ਚ ਅੱਜ ਮਜਬੂਰ ਹੋ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ। ਇਸ ਸਬੰਧ ਦੇ ਵਿੱਚ ਮੈਂ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ।
ਕਿਹੜੀਆਂ ਕਿਹੜੀਆਂ ਮੰਗਾਂ?
ਸਾਡੀਆਂ ਜਿਹੜੀਆਂ ਮੰਗਾਂ ਨੇ ਜੀ, ਪਿਛਲੇ ਸਾਲਾਂ 'ਚ ਦੋ ਹਜ਼ਾਰ ਗਿਆਰਾਂ 'ਚ ਸਾਡੀ ਪੱਚੀ ਪਰਸੈਂਟ ਮਜ਼ਦੂਰੀ ਪੰਜਾਬ ਸਰਕਾਰ ਵੱਲੋਂ ਵਧਾਈ ਗਈ ਸੀ। ਅੱਜ ਅਸੀਂ ਪੰਜਾਬ ਸਰਕਾਰ ਨੂੰ ਉਸੇ ਤਰਜ਼ ਤੇ ਕਹਿੰਦੇ ਆ ਕਿ ਪੱਚੀ ਪਰਸੈਂਟ ਮਜ਼ਦੂਰੀ ਦੋ ਹਜ਼ਾਰ ਚੌਵੀ ਆ ਗਿਆ, ਤੇਰਾਂ ਸਾਲਾਂ ਬਾਅਦ ਦੁਬਾਰਾ ਤੋਂ ਵਧਾਈ ਜਾਵੇ ਔਰ ਜਿਹੜੀ ਹਰਿਆਣੇ ਵਿੱਚ ਮਜ਼ਦੂਰੀ ਹੈ, ਸਾਨੂੰ ਉਹਨਾਂ ਮਜ਼ਦੂਰੀਆਂ ਦੇ ਨਾਲ ਲੈਵਲ ਤੇ ਵੀ ਲਿਆਂਦਾ ਜਾਵੇ ਤੇ ਜਿਹੜੀ ਸਾਡੀ ਲੋਡਿੰਗ ਹੈ, ਉਹ ਘੱਟੋ ਘੱਟ ਪੰਜ ਰੁਪਏ ਤੋੜਾ ਕੀਤੀ ਜਾਵੇ।
ਹਰਿਆਣੇ 'ਚ ਕੀ ਮਜ਼ਦੂਰੀ ਹੈ?
ਹਰਿਆਣੇ ਵਿੱਚ ਜਿਵੇਂ ਇੱਥੇ ਅਸੀਂ ਸਾਰੇ ਕੰਮ, ਜਿਵੇਂ ਲੁਆਈ, ਉਤਰਾਈ, ਛੜਾਈ, ਭਰਾਈ, ਤਲਾਈ ਔਰ ਲਦਾਈ, ਸਾਰੇ ਕੰਮ ਕਰਨ ਤੋਂ ਬਾਅਦ ਸਾਡੀ ਮਜ਼ਦੂਰੀ ਕਰੀਬ ਸੋਲਾਂ ਰੁਪਏ ਕੁਝ ਪੈਸੇ ਹੈ, ਲੇਕਿਨ ਹਰਿਆਣੇ ਵਿੱਚ ਉਹ ਮਜ਼ਦੂਰੀ ਅਠਾਰਾਂ ਰੁਪਏ ਤੇ ਪਚੱਤਰ ਪੈਸੇ ਹੈ। ਤੇ ਇਸ ਕਰਕੇ ਅਸੀਂ ਇਹ ਬੇਨਤੀ ਕਰਨੇ ਆ ਵੀ ਉਹਦੇ ਬਰਾਬਰ ਵੀ ਕੀਤੀ ਜਾਵੇ ਤੇ ਪੱਚੀ ਪਰਸੈਂਟ ਮਜ਼ਦੂਰੀ ਵੀ ਸਾਡੀ ਜਿਹੜੀ ਦੋ ਹਜ਼ਾਰ ਗਿਆਰਾਂ ਦੀ ਤਰਜ਼ ਤੇ ਵਧਾਈ ਜਾਵੇ।
ਹਾਲੇ ਤੱਕ ਸਰਕਾਰ ਕਿੰਨਾ ਵਧਾ ਰਹੀ ਤੁਹਾਡੀ ਮਜ਼ਦੂਰੀ, ਕਿੰਨੇ ਪੈਸੇ ਪਰ?
ਸਰਕਾਰ ਹਰ ਛੇ ਮਹੀਨੇ ਬਾਅਦ ਸਰ ਸਾਨੂੰ ਪ੍ਰਾਈਸ ਇੰਡੈਕਸ ਨਾਲ ਮਜ਼ਦੂਰੀ ਦਿੰਦੀ, ਜੋ ਕਿ ਨਾ ਮਾਤਰ ਹੈ। ਇਸ ਵਾਰੀ ਵੀ ਜਿਹੜਾ ਝੋਨੇ ਦਾ ਸੀਜ਼ਨ ਆਉਣ ਵਾਲਾ, ਉਹਦੀ ਮੀਟਿੰਗ ਗਿਆਰਾਂ ਤਰੀਕ ਨੂੰ ਅ, ਮੰਡੀ ਬੋਰਡ ਦਫ਼ਤਰ ਹੋਈ ਹੈ, ਅ, ਮੈਡਮ ਨੀਲਮਾ ਜੀ ਆਈਏਐਸ ਸੈਕਟਰੀ ਬੋਰਡ ਦੇ, ਉਹਨਾਂ ਦੀ ਹਾਜ਼ਰੀ 'ਚ, ਤੇ ਉਹਦੇ ਵਿੱਚ ਸਿਰਫ ਦਸ ਪੈਸੇ ਬੋਰੀ ਮਜ਼ਦੂਰੀ ਟੋਟਲ ਵਿੱਚੇ ਸਿਲਾਈ, ਵਿੱਚੇ ਲੋਡਿੰਗ, ਸਾਰੇ ਕੰਮ ਕਰਕੇ ਦਸ ਪੈਸੇ ਬੋਰੀ ਪ੍ਰਤੀ ਬੋਰੀ ਮਗਰ ਵਧਾਏ ਗਏ। ਜਦ ਕਿ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਮਸ਼ੀਨੀਕਲ ਯੁੱਗ ਚੱਲ ਰਿਹਾ, ਮੰਡੀਆਂ ਦੇ ਵਿੱਚ ਕੰਬਾਈਨਾਂ ਦਾ ਮਾਲ ਆ ਰਿਹਾ ਔਰ ਕੰਬਾਈਨਾਂ ਦੇ ਕਰਕੇ ਮਾਲ ਇੱਕਦਮ ਇਕੱਠਾ ਆ ਜਾਂਦਾ। ਜਿੱਥੇ ਅਸੀਂ ਪ੍ਰਤੀ ਨਗ ਦੀ ਮਜ਼ਦੂਰੀ ਲੈਂਦੇ ਹਾਂ, ਜਿੱਥੇ ਅੱਗੇ ਦਸ ਬੰਦੇ ਕੰਮ ਕਰਦੇ ਸੀ, ਉਹਦੀ ਜਗ੍ਹਾ ਤੇ ਹੁਣ ਪੰਦਰਾਂ ਤੋਂ ਵੀਹ ਵੀਹ ਬੰਦੇ ਕੰਮ ਕਰਦੇ ਆ, ਡਬਲ ਬੰਦੇ ਲੱਗੇ ਆ, ਕਿਉਂਕਿ ਮਾਲ ਇੱਕਦਮ ਆਉਂਦਾ। ਤੇ ਜਿਹੜੀ ਸਾਡੀ ਵੰਡ ਆ, ਉਹ ਦਸ ਦੀ ਬਜਾਏ ਵੀਹ ਬੰਦਿਆਂ ਚ ਹੋਣ ਕਰਕੇ ਸਾਡੀ ਆਮਦਨ ਅੱਗੇ ਨਾਲੋਂ ਘਟ ਗਈ ਹੈ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਸਾਡੇ ਗੁਜ਼ਾਰੇ ਨਹੀਂ ਹੋ ਰਹੇ, ਅਸੀਂ ਬਹੁਤ ਤੰਗ ਆ, ਸਾਡੀ ਮਜ਼ਦੂਰੀ ਪੱਚੀ ਪਰਸੈਂਟ ਘੱਟੋ ਘੱਟ ਵਧਾਈ ਜਾਵੇ, ਉਹਦੇ ਨਾਲ ਸਾਡੀ ਕੁਛ ਰਾਹਤ ਜਿਹੜੀ ਉਹ ਸਾਨੂੰ ਮਿਲ ਸਕਦੀ ਹੈ। ਇਸ ਸੰਬੰਧ ਚ ਮੈਂ
ਜਿਹੜਾ ਅੱਗੇ ਹੁਣ ਤੋਂ ਕੀ ਫੈਸਲਾ ਕੀਤਾ ਹੈਗਾ?
ਅਸੀਂ ਅੱਗੋਂ ਤੋਂ ਇਹ ਫੈਸਲਾ ਜੀ, ਅਸੀਂ ਪਿਛਲੇ ਦੋ ਸਾਲਾਂ ਤੋਂ ਘੱਟੋ ਘੱਟ ਸਰਕਾਰਾਂ ਦੇ ਮਗਰ ਧੱਕੇ ਖਾ ਲਏ ਆ। ਪਹਿਲਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਖੇਤੀਬਾੜੀ ਮੰਤਰੀ, ਫਿਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਫਿਰ ਕੋਈ ਅਫਸਰ ਨਹੀਂ ਪੰਜਾਬ ਸਰਕਾਰ ਦੇ, ਕੋਈ ਸੈਕਟਰੀ ਫੂਡ, ਕੋਈ ਵੀ ਨਹੀਂ ਛੱਡੇ। ਜਿਹੜੇ ਸਾਡੇ ਫੂਡ ਮਿਨਿਸਟਰ ਨੇ ਸ਼੍ਰੀ ਕਟਾਰੂ ਚੱਕ ਜੀ, ਉਹਨਾਂ ਨੂੰ ਵੀ ਅਸੀਂ ਮੀਟਿੰਗਾਂ ਕੀਤੀਆਂ, ਲੇਕਿਨ ਕੋਈ ਸੁਣਵਾਈ ਨਹੀਂ। ਅੱਜ ਥੱਕ ਹਾਰ ਕੇ ਮਜਬੂਰ ਹੋ ਕੇ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਫੈਸਲਾ ਲੈ ਰਹੇ ਹਾਂ ਵੀ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ, ਆੜ੍ਹਤੀ ਐਸੋਸੀਏਸ਼ਨ ਪੰਜਾਬ, ਇਹਨਾਂ ਦੀ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ, ਇਹਦੇ ਚ ਇਹਨਾਂ ਨੇ ਇੱਕ ਦਸ ਤੋਂ ਮੰਡੀਆਂ ਬੰਦ ਕਰਨ ਦੀ ਗੱਲ ਕਹੀ ਕੀਤੀ ਹੋਈ, ਅੱਗੇ ਹੀ ਫੈਸਲਾ ਲਿਆ। ਅਸੀਂ ਆਪਣੇ ਵੱਲੋਂ ਅੱਜ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੇ ਇਕੱਠੀ ਮੀਟਿੰਗ ਕਰਕੇ, ਕੱਲ ਮੀਟਿੰਗ ਕਰਕੇ ਅਸੀਂ ਪਾਸ ਕਰ ਲਿਆ ਵੀ ਅਸੀਂ ਇੱਕ ਤਰੀਕ ਤੋਂ ਸਾਂਝੇ ਤੌਰ ਤੇ ਪੰਜਾਬ ਦੀਆਂ ਮੰਡੀਆਂ 'ਚ ਕੰਮ ਨਹੀਂ ਕਰਾਂਗੇ, ਚਾਹੇ ਕੋਈ ਵੀ ਹੋਵੇ। ਜਦੋਂ ਵੀ ਪਹਿਲੀ ਤਰੀਕ ਆਏਗੀ, ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਆਪੋ ਆਪਣੀ ਮੰਡੀ ਦੇ ਗੇਟ ਦੇ ਉੱਤੇ ਇਕੱਠੇ ਹੋ ਕੇ ਬਹਿ ਜਾਓ ਤੇ ਕੋਈ ਨਾ ਅੰਦਰ ਵੜੇ, ਨਾ ਬਾਹਰ ਵੜੇ, ਨਾ ਕੋਈ ਕੰਮ ਕਰਨਾ, ਨਾ ਇੱਕ ਦਸ ਤੋਂ ਕੋਈ ਕਰਨ ਦੇਣਾ।
ਇਹਦੇ ਨਾਲ ਤਾਂ ਬੜੀ ਵੱਡੀ ਪਰੇਸ਼ਾਨੀ ਆ ਜਾਏਗੀ।
ਦੇਖੋ ਜੀ, ਪਰੇਸ਼ਾਨੀ ਸਭ ਤੋਂ ਵੱਡੀ ਸਾਡੀ ਆਪਣੀ ਹੈ, ਸਾਡੀ ਰੋਜ਼ੀ ਰੋਟੀ ਦੀ। ਜੇ ਸਾਡੀ ਰੋਜ਼ੀ ਰੋਟੀ ਨਹੀਂ ਪੂਰੀ ਹੋ ਰਹੀ ਤੇ ਇਸ ਤੋਂ ਵੱਡੀ ਪਰੇਸ਼ਾਨੀ ਸਾਡੇ ਵਾਸਤੇ ਕੀ ਹੈ? ਜਿਹੜੀ ਪਰੇਸ਼ਾਨੀ ਆਣੀ ਸਰਕਾਰ ਨੂੰ, ਉਹ ਸਰਕਾਰ ਵੇਖੇ, ਲੇਕਿਨ ਜਿਹੜੀ ਪਰੇਸ਼ਾਨੀ ਸਾਨੂੰ ਆ ਰਹੀ ਹੈ ਵੀ ਸਾਡੀ ਰੋਜ਼ੀ ਰੋਟੀ ਨਹੀਂ ਪੂਰੀ ਹੋ ਰਹੀ, ਆਪਣੇ ਬੱਚੇ ਨਹੀਂ ਪੜ੍ਹਾ ਰਹੇ, ਅਸੀਂ ਸਹੀ ਤਰੀਕੇ ਨਾਲ ਆਪਣਾ ਪਰਿਵਾਰ ਦਾ ਇਲਾਜ ਨਹੀਂ ਕਰਵਾ ਰਹੇ, ਸਾਡੇ ਕੋਲ ਪੈਸਿਆਂ ਦੀ ਕਮੀ ਹੋਣ ਕਰਕੇ, ਸਰਕਾਰ ਪਹਿਲਾਂ ਉਸ ਚੀਜ਼ ਦੀ ਸੋਚੇ, ਫਿਰ ਜਿਹੜੀ ਪਰੇਸ਼ਾਨੀ ਆਵੇ ਸਰਕਾਰ ਜਾਣੇ, ਸਰਕਾਰ ਦਾ ਕੰਮ ਜਾਣੇ।
ਲੱਗਦਾ ਕਿ ਸਰਕਾਰ ਨੂੰ ਪਰੇਸ਼ਾਨੀ ਆਉਣ ਤੋਂ ਪਹਿਲਾਂ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ
ਅਸੀਂ ਕਿਸਾਨਾਂ ਨੂੰ ਪਰੇਸ਼ਾਨੀ ਜ਼ਰੂਰ ਆ ਰਹੀ ਹੈ, ਠੀਕ ਹੈ, ਕਿਸਾਨ ਅੰਨਦਾਤਾ, ਪਰ ਅਸੀਂ ਕਿਸਾਨਾਂ ਅੱਗੇ ਵੀ ਬੇਨਤੀ ਕਰਦੇ ਹਾਂ, ਕਿਉਂਕਿ ਪਿਛਲੇ ਵੀ ਸਾਲਾਂ ਦੇ ਵਿੱਚ ਜਿਹੜੇ ਦਿੱਲੀ ਤੱਕ ਕਿਸਾਨਾਂ ਦੇ ਸੰਘਰਸ਼ ਲੜੇ, ਉਹਦੇ 'ਚ ਵੀ ਮਜ਼ਦੂਰ ਕਿਸਾਨ ਅਸੀਂ ਇਕੱਠੇ ਉਹਨਾਂ ਦੇ ਨਾਲ ਗਏ, ਉਹਨਾਂ ਸਟੇਜਾਂ ਤੇ ਗਏ, ਉਹਨਾਂ ਨਾਲ ਅਸੀਂ ਉਹ ਧਰਨਿਆਂ 'ਚ ਗਏ ਹਾਂ। ਅੱਜ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਅੱਜ ਸਾਨੂੰ ਲੋੜ ਹੈ, ਅੱਜ ਸਾਡੀ ਰੋਜ਼ੀ ਰੋਟੀ ਪੂਰੀ ਨਹੀਂ ਹੋ ਰਹੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਨਾਲ ਖਲੋਣ ਤੇ ਇੱਕ ਦਸ ਤੋਂ ਸਾਡੇ ਨਾਲ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਸਾਥ ਦੇਣ।
ਮੰਡੀ 'ਚ ਮਾਲ ਨਾ ਲੈ ਕੇ ਮੰਡੀ 'ਚ ਮਾਲ ਨਾ ਲੈ ਕੇ ਆਉਂਦੇ।
ਹੈਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇੱਕ ਦਸ ਤੋਂ ਆਪਣਾ ਮਾਲ ਉਹ ਨਾਲ ਲੈ ਕੇ ਆਣ ਔਰ ਜਿਹੜਾ ਸਾਡੀ ਹੜਤਾਲ ਹੈ, ਉਹ ਸਾਡੀ ਹੜਤਾਲ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ। ਜੇ ਮਜ਼ਦੂਰ ਕਿਸਾਨ ਦੇ ਨਾਲ, ਕਿਉਂਕਿ ਅਸੀਂ ਸਾਰੇ ਆਪਸ ਚ ਨਹੁੰ ਮਾਸ ਦਾ ਰਿਸ਼ਤਾ ਹੈ, ਤੇ ਅਸੀਂ ਜੇ ਮਜ਼ਦੂਰ ਕਿਸਾਨ ਦਾ ਸਹਿਯੋਗ ਕਰ ਦਿੱਲੀ ਤੱਕ ਜਾ ਸਕਦੇ ਹਾਂ ਤੇ ਕਿਸਾਨਾਂ ਨੂੰ ਵੀ ਚਾਹੀਦਾ ਵੀ ਸਾਡਾ ਸਹਿਯੋਗ ਕਰਨ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਰਕੇਸ਼ ਤੁੱਲੀ ਹੈ, ਮੈਂ ਲੇਬਰ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦਾ ਸੇਵਾਦਾਰ ਹਾਂ, ਪ੍ਰਧਾਨ।